ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸੋ ਫੋਨ ਕਾਲ ਆ ਰਹੀਆਂ ਸੀ ਕਿ ਵੱਧ ਤੋਂ ਵੱਧ ਜਿਹੜਾ ਡਾਕੂਮੈਂਟ ਜਿਹੜੇ ਨੇ ਵਰਤੇ ਜਾਂਦੇ ਨੇ ਇਲੈਕਸ਼ਨ ਦੌਰਾਨ, ਫਾਰਮ ਜਿਹੜੇ ਭਰੇ ਜਾਂਦੇ ਨੇ, ਉਹਨਾਂ ਦੀ ਇੱਕ PDF share ਕਰ ਦਿਓ ਤਾਂ ਜੋ ਅਸੀਂ ਉਹਦਾ ਪ੍ਰਿੰਟ ਕਰਵਾ ਸਕੀਏ। ਸੋ ਮੈਂ ਇਸ ਵੀਡੀਓ ਦੇ ਨਾਲ ਲਿੰਕ ਸ਼ੇਅਰ ਕਰ ਰਿਹਾ ਜਿਹਦੇ ਵਿੱਚ ਸਾਰੇ ਹੀ ਡਾਕੂਮੈਂਟ ਹੋਣਗੇ, 17C, presiding ਅਫਸਰ ਡਾਇਰੀ, PS05, visit sheet, other ਜਿੰਨੇ ਵੀ ਡਾਕੂਮੈਂਟ ਨੇ, ਟੈਂਡਰ ਬੈਲਟ ਵਾਲੇ ਐਰਾ ਵਗੈਰਾ, ਸਾਰੇ ਦੇ ਸਾਰੇ ਹੀ ਡਾਕੂਮੈਂਟ ਇਸ PDF ਦੇ ਵਿੱਚ ਨੇ। ਇਹ PDF ਨੂੰ ਤੁਸੀਂ ਜਦੋਂ ਜਿਹੜੀ ਵੀਡੀਓ ਮੇਰੀ ਦੇਖ ਰਹੇ ਹੋਏ, ਇਹ ਵੀਡੀਓ ਨੂੰ ਦੇਖਦੇ ਵਕਤ ਜਦੋਂ ਤੁਸੀਂ ਡਿਸਕ੍ਰਿਪਸ਼ਨ ਤੇ ਜਾਓਗੇ ਤਾਂ ਉੱਥੇ ਜਾ ਕੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇੱਕ ਬਲੂ ਕਲਰ ਦਾ, ਨੀਲੇ ਰੰਗ ਦਾ ਲਿੰਕ ਆਏਗਾ, ਉਹਨੂੰ ਕਲਿੱਕ ਕਰ ਲੈਣਾ ਤਾਂ ਇਹ ਤੁਹਾਡੇ ਫੋਨ ਤੇ, ਤੁਹਾਡੇ ਕੰਪਿਊਟਰ ਤੇ ਇਹ ਚੀਜ਼ ਸੇਵ ਹੋ ਜਾਣੀ ਹੈ। ਜਦੋਂ ਇਹ ਚੀਜ਼ ਸੇਵ ਹੋ ਜਾਏਗੀ ਤਾਂ ਤੁਸੀਂ ਫਿਊਚਰ ਦੇ ਵਿੱਚ ਵੀ ਵਰਤ ਸਕਦੇ ਹੋ। ਤਾਂ ਇਸ ਚੈਨਲ ਦੇ ਉੱਤੇ ਹੋਰ ਵੀ ਜੇ ਕੁਝ ਪ੍ਰੋਸੈਸ ਬਾਰੇ ਜਾਣਨਾ ਹੋਵੇ ਜਾਂ ਭਰਿਆ ਹੋਇਆ 17C farm ਦੇਖਣਾ ਹੋਵੇ ਕਿੱਦਾਂ ਭਰਨਾ ਹੈ, PS05 ਕਿੱਦਾਂ ਭਰਨਾ ਹੈ ਜਾਂ ਹੋਰ ਪ੍ਰੋਸੈਸ ਹੈ, ਤਾਂ ਤੁਸੀਂ ਇਸ ਤੋਂ ਮੇਰੀਆਂ ਪਹਿਲੀਆਂ ਜਿਹੜੀਆਂ ਵੀਡੀਓ ਨੇ ਇਸ ਚੈਨਲ ਦੇ ਉੱਤੇ TUTOR SINGH PALWINDER SIR ਤੇ ਪਈਆਂ ਹੋਈਆਂ ਨੇ ਆਲਰੇਡੀ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਤਾਂ ਉਹਦੇ ਵਿੱਚ ਜੇ ਕੁਝ ਤੁਹਾਨੂੰ ਐਕਸਟਰਾ ਲੱਗੇ, ਕੁਝ ਐਡ ਕਰਨ ਵਾਲੀ ਚੀਜ਼ ਹੈ ਤਾਂ ਕਮੈਂਟ ਦੇ ਵਿੱਚ ਦੱਸ ਦੇਣਾ। ਸੋ ਮੇਰਾ ਇਹ TUTOR SINGH PALWINDER SIR channel ਹੈ, ਇਹਨੂੰ ਸਬਸਕ੍ਰਾਈਬ ਕਰਕੇ ਰੱਖਣਾ। ਫਿਊਚਰ ਦੇ ਵਿੱਚ ਜਿਹੜੀ ਵੀ ਤੁਹਾਡੀ ਡਿਮਾਂਡ ਆਏਗੀ ਉਹ ਤੇ ਮੈਂ ਵੀਡੀਓ ਸ਼ੇਅਰ ਕਰਦਾ ਰਵਾਂਗਾ। ਤਦ ਤੱਕ ਫਿਰ ਦੁਬਾਰਾ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।